ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਅਮਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਇੱਕ ਮੱਝ ਇਹ ਜਿਹੜੀ ਸਾਹਮਣੇ ਸਕਰੀਨ ਤੇ ਵੇਖ ਰਹੇ ਹੋ ਪਹਿਲਾ ਸੂਆ, ਤੇ ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਇਹ ਸੂਈ ਹੈ ਜੀ ਤੀਜਾ ਸੂਆ। ਬੱਚੇ ਦੋਵਾਂ ਦੇ ਮਗਰ ਕੱਟੇ ਹੀ ਆ। ਡਿਟੇਲ ਸਾਰੀ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਬਾਈ ਅਮਰਜੀਤ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਬਾਕੀ ਦੀ ਗੱਲ ਆਪਾਂ ਵੀਰ ਨਾਲ ਪੁੱਛਦੇ ਆ ਕਰਦੇ ਆ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਅਮਰਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ, ਤੁਸੀਂ ਦੱਸੋ?
ਘਰ ਪਰਿਵਾਰ ਸਭ ਠੀਕ ਠਾਕ?
ਹਾਂ ਵਧੀਆ ਵਧੀਆ।
ਚੱਲੀ ਜਾਂਦਾ ਕੰਮ ਕਾਰ?
ਹਾਂ ਵਧੀਆ ਸੋਹਣਾ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ ਹਾਂਜੀ,
ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਠੀਕ ਹੈ ਜੀ।
ਨਾਮ ਹੈਗਾ ਜੀ ਅਮਰਜੀਤ ਸਿੰਘ।
ਅਮਰਜੀਤ ਸਿੰਘ, ਠੀਕ ਹੈ ਜੀ। ਰਸੂਲਪੁਰ ਤੋਂ ਜਦੋਂ ਆਪਾਂ ਇਧਰੋਂ ਮੁੜਦੇ ਆਪਣੇ ਇਥੋਂ ਨਹਿਰਾਂ ਤੋਂ ਬੰਗਾਲੀਪੁਰ ਵਾਲੇ ਰਾਹ ਤੇ ਆਪਣਾ ਹੈ।
ਹਾਂਜੀ, ਬੰਗਾਲੀਪੁਰ ਵਾਲੇ ਰਾਹ ਦੇ ਨਾਲ ਹੀ ਆ ਜੀ ਨਹਿਰਾਂ ਦੇ ਦੋ ਕਿਲੋਮੀਟਰ ਥਾਂ ਬਸ। ਹਾਂਜੀ
ਠੀਕ ਹੈ, ਠੀਕ ਹੈ ਜੀ। ਅੱਛਾ ਬਾਈ ਅਮਰਜੀਤ, ਜਿਹੜੀ ਮੱਝ ਇਹ ਸੂਈ ਆ ਸਾਹਮਣੇ ਸਕਰੀਨ ਤੇ ਜਿਹੜੀ ਆਪਾਂ ਦੱਸੀ ਆ, ਦਿਖਾਉਣ ਡਏ ਆ, ਇਹ ਸੂਆ ਕਿੰਨਾ ਅੱਜ ਸਵੇਰੇ?
ਹਾਂਜੀ ਭਾਈ, ਇਹ ਸਵੇਰੇ ਚਾਰ ਵਜੇ ਭਾਈ ਸੂਈ ਆ। ਹਾਂਜੀ, ਸਵੇਰੇ ਛੇ ਸਾਢੇ ਛੇ ਵਜੇ ਇਹਨੇ ਜੇਰ ਪਾਈ, ਪੂਰੀ ਸਾਫ਼ ਆ।
ਠੀਕ ਹੈ ਜੀ।
ਉਹਦੀ ਉਹਦੀ ਗਾਰੰਟੀ ਆਪਣੀ ਜੇਰ ਦੀ, ਜੇ ਮਾਸਾ ਵੀ ਕੋਈ ਮਾਰੇ ਆਪਾਂ ਜ਼ਿੰਮੇਵਾਰ ਆ।
ਪ੍ਰੋਪਰ ਜੇ ਸਾਰੀ ਐਨ ਪੈ ਗਈ ਹੈ ਨਾ? ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਾਕੀ ਇਹਦੀ ਅਡਰ ਕੁਆਲਿਟੀ ਇੱਕ ਸਭ ਤੋਂ ਪਹਿਲੇ ਚੈੱਕ ਕਰੋ, ਸੂ ਤੱਕ ਲੱਗਾ ਜੀ।
ਹਾਂਜੀ, ਦੋ ਢਾਈ ਤਿੰਨ ਕਿਲੋ ਮੈਂ ਚੋਈ ਆ
ਹਾਂ ਦੇਖੋ ਅਡਰ ਦੋਸਤੋ ਸੂ ਤੱਕ ਲੱਗਾ ਜੀ।
ਸਵੇਰੇ, ਤੇ ਮੈਂ ਉਹ ਖਲੋਤਾ ਨਹੀਂ ਜਾਂਦਾ, ਇੰਨੀ ਬਣੀ ਸੀ।
ਆਹ ਲਓ ਜੀ, ਦੇਖੋ ਜੀ। ਬਾਕੀ ਦੋਸਤੋ ਅਗਾੜ ਵੀ ਤੇ ਪਛਾੜ ਵੀ ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵਿਖਾ ਦਿੰਦਾ ਇੱਕ ਵਾਰੀ। ਅੱਛਾ ਬਾਈ ਅਮਰਜੀਤ, ਦੁੱਧ ਇਹਦਾ ਹੁਣ ਚੋਇਆ ਥੋੜਾ ਬੋਲਾ ਬੋਲਾ?
ਹਾਂਜੀ, ਤਿੰਨ ਕਿਲੋ ਚੋਇਆ ਸਵੇਰੇ।
ਤਿੰਨ ਕਿਲੋ ਚੋਇਆ ਜੀ।
ਹਾਂਜੀ,
ਬੱਚਾ ਨੇ ਦਿੱਤਾ ਜੇ ਕੱਟਾ, ਨਾੜੂਆ ਨਾਲ ਹੀ ਨਾੜੂ ਜਿਹਾ ਖਾ ਗਈ ਨਾਲੋਂ, ਬਾਕੀ ਜਿੰਨਾ ਕੁ ਹੈਗਾ ਮੈਂ ਤੁਹਾਨੂੰ ਵਿਖਾ।
ਚੱਟੀ ਜਾਂਦੀ ਸਵੇਰ ਦਾ ਤੇ
ਹਾਂ ਆਹ ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਦੇਖੋ ਜੀ, ਬਾ ਕਮਾਲ ਥਣਾਂ ਦੀ ਕੁਆਲਿਟੀ ਤੇ ਮਿਲਕ ਵੈਨ।
ਕੇਲ ਬਣਾ ਕੇ ਖਵਾਵਾਂਗੇ ਜੀ।
ਠੀਕ ਹੈ ਜੀ।
ਹਾਂ
ਜਿਹੜਾ ਬਾਈ ਖਰੀਦਣਾ ਹੋਊਗਾ ਬੋਲਾ ਬਣਾ ਕੇ ਖਾ ਕੇ ਜਾਵੇ ਤੇ ਨਾਲੇ ਮੱਝ ਲੈ ਕੇ ਜਾਵੇ।
ਉਹਨੇ ਹਾਂ
ਠੀਕ ਹੈ ਬਾਈ ਅਮਰਜੀਤ, ਤੋਰੀਏ ਇਹਨੂੰ।
ਹੋਰ
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ, ਅਡਰ ਕੁਆਲਿਟੀ ਵੇਖੋ ਜੀ, ਐਚ ਐਫ ਗਾਵਾਂ ਨਾਲੋਂ ਵੱਧ ਕੇ ਅਡਰ ਕੁਆਲਿਟੀ ਹੈ ਜੀ।
ਭਾਜੀ ਜੇ ਸਵੇਰੇ ਵੇਂਦੇ ਬਹੁਤ ਬਣੀ, ਇਹਦੇ ਹੌਲੀ ਕੀਤੀ ਸਵੇਰੇ।
ਠੀਕ ਹੈ ਜੀ। ਸੂਆ ਤੀਜਾ ਸੂਈ ਆ।
ਓਏ, ਹਾਂਜੀ, ਤੀਜਾ ਤੀਜਾ ਪਿਓਰ ਤੀਜਾ।
ਹਾਂਜੀ, ਆਹ ਵੇਖੋ ਜੀ ਦੋਸਤੋ।
ਮੈਂ ਦੀ ਕਦਰ ਨਹੀਂ ਭਾਜੀ ਪਾਈ, ਮੈਂ ਜਿੱਡੀ ਮੈਂ ਦੀ ਕਰਤੂਤ ਆ ਨਾ।
ਹਾਂਜੀ, ਸੂ ਕੇ ਲੱਪਾ ਥੋੜਾ ਜਿਹਾ ਜ਼ਰੂਰ ਲਾਇਆ, ਪਰ ਬਾਕੀ ਇੰਨਾ ਨਹੀਂ ਕਿ ਨਾਰਮਲ ਆ, ਹੈ ਪੂਰੀ ਜੈਡ ਬਲੈਕ ਹੈ ਨਾ, ਪੂਰੀ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਆ, ਬਾਕੀ ਬਿਲਕੁਲ ਬਰੀਕ ਚਮੜੀ।
ਨਹੀਂ, ਮੈਂ ਚਾਰੂ ਬਹੁਤ ਆ।
ਲਓ ਜੀ, ਕਰੋ ਚੈੱਕ। ਬਾਈ ਅਮਰਜੀਤ, ਕਿੰਨਾ ਕੁ ਦੁੱਧ ਚਵਾਇਆ ਮਾਲਕਾਂ ਨੇ ਦੱਸਿਆ ਕੁਝ?
ਭਾਈ ਪੰਦਰਾਂ ਕਿਲੋ ਦੁੱਧ ਆਂਦੇ ਸੀ ਚੋਇਆ ਵਾ।
ਲਓ ਦੋਸਤੋ, ਜੇ ਇੰਨੇ ਆਰਡਰ ਚੋਂ ਪੰਦਰਾਂ ਕਿਲੋ ਦੁੱਧ ਨਾ ਮਿਲੇ ਫਿਰ ਕੱਢਣਾ ਕਿਹੜੀ ਮੈਨੇ। ਵੇਖੋ ਜੀ,
ਭਾਈ ਭਾਵੇਂ ਅਠਾਰਾਂ ਕਿਲੋ ਕਹੀ ਜਾਈਏ, ਉੱਨੀ ਕਿਲੋ ਕਹੀਏ, ਨਾ ਮੰਨ ਸਕਦਾ ਅਗਲਾ।
ਆਹ ਦੋਸਤੋ ਕਰੋ ਚੈੱਕ ਇਹਦੀ ਆਰਡਰ ਕੁਆਲਿਟੀ, ਦੋਸਤੋ ਕਰੋ ਚੈੱਕ, ਬੇਬਾ ਕਮਾਲ ਜਿਹੜੀ ਆਰਡਰ ਕੁਆਲਿਟੀ ਵੇਖੋ ਜੀ।
ਬਾਕੀ ਹੁਣ ਤੇ ਸਿਆਲ ਤੁਹਾਨੂੰ ਪਤਾ ਦੁੱਧ ਹੀ ਦੁੱਧ ਆ ਇਹਦੇ।
ਹਾਂ, ਬੈਕ ਸਾਈਡ ਤੋਂ ਸੂ ਤੱਕ ਤੇ ਅਗਲੇ ਪਾਸੋਂ ਧੁੰਨ ਤੱਕ ਵੇਖੋ ਜੀ।
ਵਿਰਲ ਵੀ ਵੇਖੋ ਕਿੱਡੀ ਕਿੱਡੀ ਲੱਗੀ। ਮੈਂ
ਬਹੁਤ ਵੇਖੋ ਦੋਸਤੋ ਕਰਮਾਂ ਵਾਲੀ ਚੀਜ਼ ਆ। ਵੇਖੋ ਜੀ, ਕਰੋ ਚੈੱਕ, ਆ ਸਪੇਸ ਥਣਾਂ ਦੇ ਵਿੱਚ ਆਪਸੇ ਤੇ। ਲਓ ਜੀ, ਲਓ ਜੀ, ਬਿਨਾਂ ਬੱਚੇ ਤੋਂ ਵੇਖੋ ਜੀ, ਇਹ ਗਾਵਾਂ ਵਰਗੀ ਮਸਤ ਖਲੋ ਗਈ ਹੈ।
ਮੈਂ ਵੀ ਚੋਣ ਚਵਾ ਮੈਂ ਬਹੁਤ ਚੰਗੀ,
ਲਓ ਕਰੋ ਚੈੱਕ। ਆਹ ਲਓ ਜੀ, ਮੋਗਾ ਜੀ ਬਿਲਕੁਲ।
ਚੋਣ ਚਵਾ ਤੇ ਬਹੁਤ ਚੰਗੀ ਹੈ।
ਲਓ ਜੀ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਬਾਈ ਅਮਰਜੀਤ, ਮੁੱਲ ਇਹਦਾ?
ਮੁੱਲ ਭਾਈ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਹੋਊਗਾ।
ਹਾਂਜੀ
ਮੁੱਲ ਦੋਸਤੋ ਫੋਨ ਤੇ ਇੱਕ ਥੋੜਾ ਜਿਹਾ ਚਲੋ ਪਰਦਾ ਹੋ ਜਾਂਦਾ ਹਰ ਇੱਕ ਭੈਣ ਭਰਾ ਦਾ, ਬਾਕੀ ਮੁੱਲ ਮੱਝ ਦੇ ਹਿਸਾਬ ਨਾਲ ਹੋਊਗਾ, ਜਿੱਦਾਂ ਦੀ ਮੱਝ ਹੈ।
ਭਾਈ ਸਾਨੂੰ ਪਤਾ ਸਾਰੇ ਕਾਰੀਗਰ ਖੜਦੇ ਆਪਣੇ ਕੋਲ, ਫਿਰ ਤੁਹਾਨੂੰ ਪਤਾ ਅਗਲੇ ਦਾ ਪੜਦਾ।
ਹਾਂ, ਪਸ਼ੂ ਦਾ ਮੁੱਲ ਦੋਸਤੋ ਦੁੱਧ ਦੇ ਤੇ ਉਹਦੀ ਬਾਕੀ ਉਹਦੀ ਕੁਆਲਿਟੀ ਦੇ ਹਿਸਾਬ ਨਾਲ ਲੱਗਣਾ ਹੁੰਦਾ। ਮੇਰੇ ਵੀ ਫੋਨ ਜ਼ਰੂਰ ਕਰਿਆ ਕਰੋ, ਮੁੱਲ ਕੋਈ ਜ਼ਿਆਦਾ ਨਹੀਂ ਵੀਰ ਇਹ ਨਹੀਂ ਕਰਦੇ ਵੀ ਜ਼ਿਆਦਾ ਹੋ ਜਾਊਗਾ ਮੁੱਲ, ਕੋਈ ਫੋਨ ਤੇ ਹੋਊਗਾ। ਇਹ ਤੋਂ ਅੱਗੇ ਵੀਰ ਦੇ ਕੋਲ ਇੱਕ ਝੋਟੀ ਸੂਈ ਆ, ਪਹਿਲਾ ਸੂਆ, ਬਿਲਕੁਲ ਰਿੰਗ ਸਿੰਗ ਚੈੱਕ ਕਰੋ, ਚਮੜੀ ਚੁਮੜੀ ਚੈੱਕ ਕਰੋ ਮੱਝ ਦੀ। ਇਹ ਮੈਨੂੰ ਜਿਹੜੀ ਬਾਈ ਅਮਰਜੀਤ ਜ਼ਿਆਦਾਤਰ ਅੰਦਰ ਬੱਧੀ ਰਹੀ ਮੱਝ ਨੂੰ।
ਹਾਂਜੀ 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 ਅੰਦਰ ਹੀ ਬੱਝੀ ਰਹੀ ਹੈ।
ਆ ਲਓ ਜੀ, ਚਲੋ ਕਰੋ ਚੈੱਕ ਥਣਾਂ ਦੀ ਕੁਆਲਿਟੀ ਬਾਈ ਅਮਰਜੀਤ।
ਹੁਣ ਤੇ ਜ਼ਿਆਦਾਤਰ ਤੁਹਾਨੂੰ ਪਤਾ ਰਹਿੰਦੀਆਂ ਹੀ ਅੰਦਰ ਆ ਇਹਦੇ।
ਅੰਦਰ ਨਹੀਂ ਛੱਡਾਂ 'ਚ ਰਹਿੰਦੇ ਪਹੁੰਚਣਾ ਜ਼ਿਆਦਾ।
ਹਾਂਜੀ ਹਾਂਜੀ
ਅੱਛਾ ਅਮਰਜੀਤ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਪਰਸੋਂ ਹੀ ਸੂਈ ਭਾਈ, ਅੱਜ ਸਾਫ਼ ਕੀਤੀ ਮੈਂ।
ਅੱਛਾ ਜੀ, ਇਹਦੇ ਮਗਰ ਵੀ ਕਟਾਈ ਹੈ ਜੀ।
ਹਾਂਜੀ ਸਵੇਰੇ ਸਾਫ਼ ਕੀਤੀ। ਹਾਂਜੀ ਕੱਟੇ ਹੀ ਆ, ਸਾਡੀਆਂ ਸੂਈਆਂ ਤਿੰਨ ਉਹਨਾਂ ਵਾਲੇ ਕੱਟੇ,
ਆਹ ਲਓ ਜੀ, ਆਹ ਚੋਬਰ ਕਰ ਲਓ ਚੈੱਕ, ਇਹਦੇ ਮਗਰ ਵੀ ਜੀ ਕਰੋ ਚੈੱਕ ਜੀ, ਉਹਨਾਂ ਨੇ ਕੱਟੇ ਦਿੱਤੇ।
ਸਾਡੀਆਂ ਆਪਦੀਆਂ ਸੂਈਆਂ ਤਿੰਨ ਮਈਆਂ ਉਹਨਾਂ ਕੱਟੇ ਦਿੱਤੇ ਆ।
ਅੱਛਾ ਬਾਈ ਅਮਰਜੀਤ, ਜਿਹੜਾ ਨਾਲ ਲੱਗਾ ਸਰੂ ਕੋਈ
ਆਪਾਂ ਛੇੜਿਆ ਨੀ ਭਾਈ ਉਦਾਂ ਦਾ, ਕੋਈ ਟੋਕਾ ਟਾਕਾ ਹੋਵੇ ਉਹ ਵੱਖਰੀ ਗੱਲ, ਆਪਾਂ ਨੀ ਛੇੜਿਆ।
ਬਿਲਕੁਲ ਚੱਲਦਾ ਜੀ। ਠੀਕ ਹੈ ਜੀ।
ਹਾਂਜੀ
ਵਿਖਾਉਣਾ ਦੋਸਤੋ ਕਈ ਵਾਰ ਚਲੋ ਕੈਮਰੇ 'ਚ ਦਿਖ ਜਾਂਦੀ ਚੀਜ਼, ਮੁੜ ਕੇ ਕਈ ਭੈਣ ਭਰਾ ਇਤਰਾਜ਼ ਕਰਦੇ ਇਸ ਚੀਜ਼ ਦਾ। ਬਿਲਕੁਲ ਨਹੀਂ ਚੱਲਦਾ ਜੀ।
ਉਹ ਤੁਹਾਨੂੰ ਪਤਾ ਜੇ ਚੱਲਦਾ ਹੋਵੇ ਭਾਈ ਬਰਾਬਰ ਦਾ ਹੋਣਾ ਸੀ ਉਹ।
ਹਾਂਜੀ ਹਾਂਜੀ, ਉਹ ਸਰੂ ਕਈਆਂ ਤੇ ਪਸ਼ੂਆਂ ਦੇ ਵਿੱਚ ਵੱਧ ਜਾਂਦੇ ਆ, ਬਾਕੀ ਹੈ ਹੈ ਛੋਟਾ ਜੀ।
ਉਹ ਤੇ ਉੱਧਰ ਵੀ ਲੱਗਾ ਮਾੜਾ ਜਿਹਾ, ਮਾੜਾ ਜਿਹਾ ਹੀ ਆ। ਅੱਛਾ ਦੋ ਬੰਨੀ ਛਾਂਗ ਜਿਹੀ ਆ।
ਅੱਛਾ ਜੀ, ਲਓ ਜੀ,
ਆ ਵੇਖੋ ਇੱਧਰ ਵੀ ਆ ਮਾੜਾ ਜਿਹਾ ਛਾਂਗ ਜਿਹੀ ਆ।
ਲਓ ਜੀ, ਬਿਲਕੁਲ ਦੋਸਤੋ ਸ਼ਾਂਤ ਨਾਰਮਲ ਜੇ, ਕੋਈ ਇਹਨਾਂ ਦੀ ਧਾਰਾਂ ਧੂਰਾਂ ਨਹੀਂ ਜੀ ਆਉਂਦੀਆਂ, ਬਾਈ ਕਹਿੰਦਾ ਛੇੜਿਆ ਨਹੀਂ ਕਿਹਨੂੰ ਇਸ ਚੀਜ਼ ਨੂੰ। ਆ ਲਓ ਜੀ, ਝੋਟੀ ਪਹਿਲਾ ਸੂਆ, ਰਿੰਗ ਸਿੰਗ ਚੰਗੀ ਰਾਜੀ ਜੰਮੀ ਪਲੀ।
ਚਾਰ ਸੂਏ ਪੀਣ ਵਾਲੀ ਕੱਟੀ ਆ ਇਹਦੇ।
ਖੋਲੋ ਜੀ ਅਮਰਜੀਤ, ਲੈ ਤੋਰੋ ਬਾਹਰ ਨੂੰ। ਦੁੱਧ ਬਾਈ ਅਮਰਜੀਤ ਕਿੰਨਾ ਬੋਲਾ ਹੁਣ ਥੱਲੇ ਦੇ ਜਿਹੜਾ ਚੋਇਆ?
ਸੱਤ ਕਿਲੋ ਹੋਊ ਭਾਜੀ, ਐਵੇਂ ਦਸ ਕਿਲੋ ਕਹੀਏ ਕਿ ਮੁੜ ਕੇ ਇੱਥੇ ਆ ਜਾਏ ਕੋਈ ਤੇ ਦਵੇ ਨਾ।
ਹਾਂਜੀ ਹਾਂਜੀ, ਆ ਲਓ ਜੀ, ਚੈੱਕ ਕਰੋ ਜੀ ਦੋਸਤੋ, ਵੇਖੋ ਪੂਰੀ ਸ਼ੌਕੀਨ ਹੈ, ਵੇਖੋ ਕਰੋ ਚੈੱਕ।
ਲੈ ਆ ਓਏ, ਇਹ ਡਰਦੀ ਹੈ ਥੋੜੀ
ਲਓ ਜੀ, ਡਰਦੀ ਹੈ ਥੋੜਾ ਜਿਹਾ ਵੇਖੋ। ਬਾਕੀ ਦੋਸਤੋ ਜਦੋਂ ਪਸ਼ੂ ਜੋਸ਼ ਵਾਲਾ ਹੋਵੇ ਨਾ, ਪਹਿਲੇ ਸੂਏ 'ਚ ਵੈਸੇ ਪਸ਼ੂ ਜੋਸ਼ 'ਚ ਹੁੰਦਾ ਪੂਰਾ। ਆ ਲਓ ਜੀ, ਕਰੋ ਚੈੱਕ। ਪਿੱਠ ਪੁੜਾ ਵੇਖੋ ਦੋਸਤੋ, ਹਰਿਆਣੇ ਵਾਲੀਆਂ ਮੱਝਾਂ ਵਰਗਾ ਪਿੱਠ ਪੁੜਾ ਜੇ।
ਭਾਜੀ, ਭਾਵੇਂ ਹਰਿਆਣੇ ਦੀ ਕਹਿ ਕੇ ਵੇਚਦੀ ਹੈ ਤਾਂ ਵੀ ਵਿਕਦੀ ਆ।
ਵੇਖਦੀ ਹੈ ਵੇਖਦੀ ਹੈ ਜੀ। ਲਓ ਜੀ, ਕਰੋ ਚੈੱਕ ਜੀ ਦੋਸਤੋ, ਥਣਾਂ ਦੀ ਕੁਆਲਿਟੀ ਜਿਹੜੀ ਹੈ ਬਾ ਕਮਾਲ ਵੇਖੋ। ਲਓ ਜੀ,
ਇਹਦੇ ਨਾਲ ਇੱਕ ਹੋਰ ਬੱਧੀ ਹੁੰਦੀ ਤੇ ਅਗਲਿਆਂ ਨਾਲ ਜੋੜਾ ਲਿਆਂਦਾ ਭਾਜੀ ਉਧਰੋਂ।
ਲਓ ਜੀ, ਬਿੰਦੀਆਂ ਵਾਲਾ ਹਵਾਨਾ ਦੋਸਤੋ ਕਰ ਲਓ ਚੈੱਕ।
ਆ ਜਾ ਓਏ, ਆ ਜਾ ਆ ਜਾ।
ਨਿੱਕੀ ਨਿੱਕੀ ਬਿੰਦੀਆਂ ਲੱਗੀਆਂ, ਮੈਂ ਤੁਹਾਨੂੰ ਵਿਖਾ ਦੂੰਗਾ। ਡਰਦੀ ਥੋੜਾ ਥੱਲੇ ਉਤਰ ਲੋ ਗਈ। ਉਹ ਜਦੋਂ ਉਪਰੇ ਘਰ ਦਾ ਦੂਜੇ ਘਰ ਤੋਂ ਉੱਥੋਂ ਵੈਸੇ ਹੀ ਥਾਂ ਥੂੰ ਦਾ ਓਪਰਾ ਕਰ ਜਾਂਦਾ। ਲਓ ਜੀ, ਬੈਕ ਸਾਈਡ ਕਰੋ ਚੈੱਕ ਇਹਦੀ।
ਵੇਖੋ ਜੀ, ਨਿਖੜਵੇਂ ਚਾਰੇ ਥਣ ਗੈਪ।
ਇਹਨਾਂ ਜਿੰਨਾ ਥਣ ਹੋਣੇ ਇਹਨਾਂ ਦੁੱਗਣਾ ਥਣ ਬਣਾਉਂਦੀ ਹੈ।
ਠੀਕ ਹੈ ਜੀ। ਤੇ ਬਾਈ ਅਮਰਜੀਤ, ਮੁੱਲ ਇਹਦਾ ਵੀ ਫੋਨ ਤੇ?
ਹਾਂਜੀ, ਫੋਨ ਤੇ ਫੋਨ।
ਦੋਵਾਂ ਮੱਝਾਂ ਦਾ ਮੁੱਲ ਫੋਨ ਮੁੱਲ ਦੋਸਤੋ ਦੋਵਾਂ ਮੱਝਾਂ ਦਾ ਹੋਊਗਾ ਫੋਨ ਤੇ।
ਹਾਂਜੀ, ਮੁੱਲ ਫੋਨ।
ਬੈਕ ਸਾਈਡ ਤੋਂ ਕਰਾ ਫੇਸ ਚੈੱਕ ਕਰ ਲਓ, ਪਿੱਠ ਪੁੜਾ ਵੇਖ ਲਓ ਮੱਝ ਦਾ, ਸੋਹਣੀ ਹੈ।
ਡੰਗਰਾਂ ਦੋਵਾਂ ਚ ਨਹੀਂ ਸ਼ੱਕ ਹੈਗਾ ਭਾਜੀ।
ਹਾਂ, ਬਾਕੀ ਦੋਸਤੋ ਵੇਖੋ, ਐ ਢਲਵੇਂ ਪੁੜੇ ਵੇਖੋ, ਕਰੋ ਚੈੱਕ। ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਜੀ। ਤੇ ਜਿਹੜੀ ਮੱਝ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਹੈ,
ਭਾਜੀ ਇਹ ਭਾਵੇਂ ਚਾਰ ਸੂਏ ਪੀ ਲੈਣਾ ਤਾਂ ਵੀ ਓਨੇ ਦੀ ਰਹਿਣੀ ਹੈ, ਵਧਣੀ ਆ, ਘਟਣੀ ਨਹੀਂ ਅਗਲੇ ਸੂਏ ਨੂੰ।
ਵੇਖ ਜਾਣੀ, ਵੇਖ ਜਾਣੀ ਹੈ। ਇਹ ਐਫ ਡੀ ਹੈ ਜੀ, ਐਫ ਡੀ ਕਰਾਤੀ ਸਮਝੋ ਜੀ।
ਐਫ ਡੀ ਐਫ ਡੀ ਹੈ, ਐਫ ਡੀ ਕਰਾਤੀ ਹੈ।
ਜਿਹੜੇ ਵੀਰ ਨੇ ਖੜਨੀ ਹੈ, ਚਾਰ ਸੂਏ ਪੀ ਕੇ ਫੇਰ ਇਹਦੋਂ ਵੱਧ ਵਿਕ ਜਾਣੀ ਹੈ।
ਵੱਧ ਵਿਕਣੀ, ਵੱਧ ਵਿਕਣੀ, ਜੇ ਹਿਸਾਬ ਨਾਲ ਬਾਜ਼ਾਰ ਚੱਲੀ ਜਾਂਦਾ ਉਸ ਹਿਸਾਬ ਨਾਲ ਵੱਧ ਹੀ ਵਿਕਣੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਜਿਹੜੀ ਮੱਝ ਹੈ ਦੋਸਤੋ, ਇਹ ਤੇ ਇੱਕ ਬਾ ਕਮਾਲ ਚੀਜ਼ ਹੈ ਜੀ, ਇਹ ਕਹਿਣ ਦੀਆਂ ਗੱਲਾਂ ਨਹੀਂ।
ਇਹ ਸਿਆਲ ਚੋਲੇ ਭਾਈ ਸੱਠ ਪੈਂਹਠ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ।
ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਜੀ ਦੋਸਤੋ, ਵੇਖੋ ਜੀ ਅਡਰ ਕੁਆਲਿਟੀ ਕੀ ਕਰਦਾ ਬਾਰ-ਬਾਰ।
ਜਨਵਰੀ ਫਰਵਰੀ ਨੂੰ ਇਹੋ ਮਈਆਂ ਨਹੀਂ ਲੱਭਦੀਆਂ ਮੁੜ ਕੇ।
ਹਾਂਜੀ, ਬੱਚਾ ਬਿਲਕੁਲ ਨਾੜੂ ਤੇ, ਤਾਜੀ ਸੂਈ ਹੈ। ਮੁੱਲ ਦੋਵਾਂ ਮੱਝਾਂ ਦਾ ਹੋਊਗਾ ਫੋਨ ਤੇ। ਤਕਰੀਬਨ ਦੋਸਤੋ ਜੇ ਕੋਈ ਵੀਰ ਸੇਵਾ ਵਾਲਾ ਲੱਗਾ, ਦੁੱਧ ਦੋਸਤੋ ਬੜੇ ਮਜ਼ੇ ਨਾਲ ਸੋਲਾਂ ਸਤਾਰਾਂ ਤੋਂ ਪਲੱਸ ਚੱਲ ਸਕਦੀ ਹੈ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੈ ਜੀ।
ਹੁਣ ਭਾਈ ਜਿੱਦਾਂ ਕਿਸੇ ਨੇ ਨਹੀਂ ਸਾਂਭੀ, ਜੇ ਇਹੋ ਸਾਂਭੀ ਹੁੰਦੀ ਮੈਂ ਤੇ ਦਸ ਹਜ਼ਾਰ ਊਂ ਵੱਧ ਜਾਂਦੀ ਆ।
ਦੋਵੇਂ ਵੱਧ ਜਾਂਦੀ, ਵੱਧ ਜਾਂਦੀ ਹੈ ਜੀ। ਵੇਖੋ ਜੀ, ਸਾਂਭ ਤੋਂ ਪਹੂ ਰਹਿ ਜਾਂਦਾ ਵਾ। ਬਾਕੀ ਇਹਦੇ ਵੱਲੋਂ ਕੋਈ ਕਮੀ ਨਹੀਂ ਕਿ ਮੱਝ ਲਓ, ਹਵਾਨੇ ਵੱਲੋਂ, ਅਡਰ ਕੁਆਲਿਟੀ ਵੱਲੋਂ, ਥਣਾਂ ਥੁਣਾ ਵੱਲੋਂ।
ਉਹਨੇ ਫਿਰ ਵੀ ਨਹੀਂ ਅੰਤ ਛੱਡਿਆ ਆਪਣੇ ਜੋਗਾ, ਉਹਨੇ ਉਹਨੇ ਅੰਤ ਨਹੀਂ ਛੱਡਿਆ ਆਪਣਾ ਆਪਣਾ।
ਇਹ ਵੇਖੋ ਜੀ ਕੁਦਰਤ ਹੈ, ਵੇਖੋ ਜੀ, ਹੈ ਰੱਬ ਬਹੁਤ ਵਧੀਆ ਚੀਜ਼ ਵੇਖੋ ਰੱਬ ਨੇ ਲਾਈ, ਵੇਖੋ ਕਰੋ ਚੈੱਕ ਜੀ, ਹਵਾਨਾ ਵੀ ਬਿੰਦੀਆਂ।
ਭਾਈ ਤੇ ਸਵੇਰੇ ਜਦੋਂ ਲਈ ਅਸੀਂ
ਲਓ ਦੋਸਤੋ, ਦੋਵੇਂ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲਓ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਰਸੂਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਅਮਰਜੀਤ ਸਿੰਘ ਹੈ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ।
ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।